ਵਿਚਾਰ ਚਰਚਾ ਪ੍ਰੋਗਰਾਮ ਦੇ ਵਿੱਚ ਪਿਆਰੇ ਦਰਸ਼ਕੋ ਤੁਹਾਡਾ ਸਵਾਗਤ ਹੈ। ਅੱਜ ਬਹੁਤ ਹੀ ਅਹਿਮ ਚਰਚਾ, ਵੋਟਾਂ ਦੀ ਸਮੀਖਿਆ। ਵਿਧਾਨ ਸਭਾ ਵੋਟਾਂ ਜਿਹੜੀਆਂ ਉਹ ਹਰਿਆਣੇ ਦੀਆਂ ਅਤੇ ਜੰਮੂ ਕਸ਼ਮੀਰ, ਇਹਨਾਂ ਦੇ ਨਤੀਜੇ ਆ ਚੁੱਕੇ ਨੇ ਤੇ ਸੀਨੀਅਰ ਪੱਤਰਕਾਰ ਬਲਵਿੰਦਰ ਜੰਮੂ ਜੀ ਸਾਡੇ ਨਾਲ ਮੌਜੂਦ ਹੈ ਹਨ। ਜੰਮੂ ਜੀ ਸਵਾਗਤ, ਸਤਿ ਸ਼੍ਰੀ ਅਕਾਲ ਜੀ। ਜੰਮੂ ਜੀ, ਐਗਜ਼ੈਕਟਿਵ ਪੋਲ, ਪੋਲਾਂ ਦੀ ਪੋਲ ਖੁੱਲ ਚੁੱਕੀ ਹੈ। ਕਾਫੀ ਵਾਰ ਦੇਖਿਆ ਕਿ ਨਤੀਜਾ ਨੇੜੇ ਤੇੜੇ ਆਉਂਦਾ ਹੈ, ਜਿਹੜੀਆਂ ਵੀ ਅੰਦਾਜ਼ੇ ਲਗਾਏ ਜਾਂਦੇ ਨੇ, ਪਰ ਇਸ ਵੇਲੇ ਗੁਆਂਢੀ ਸਾਡਾ ਸੂਬਾ ਹੈ ਹਰਿਆਣਾ, ਤੇ ਹਰਿਆਣੇ ਦੀਆਂ ਜਿਹੜੀਆਂ ਸਮੀਖਿਆਵਾਂ ਨੇ, ਜਿਹੜੇ ਵੀ ਅੰਦਾਜ਼ੇ ਨੇ, ਉਹ ਉਲਟ ਫੇਰ ਹੋਇਆ। ਤੁਸੀਂ ਕਿਵੇਂ ਵੇਖਦੇ ਹੋ? ਇੱਕ ਵਾਰ ਤਾਂ ਇਹ ਸਾਰਿਆਂ ਲਈ ਅਚੰਭੇ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਦਾ ਉਲਟ ਫੇਰ ਹੋਣਾ। ਜੀ
ਦੇਖੋ, ਇਹ ਸਾਰਿਆਂ ਲਈ ਹੈਰਾਨੀਜਨਕ ਨਤੀਜੇ ਨੇ। ਪਹਿਲਾਂ ਵੀ ਇਹ ਕਿਹਾ ਜਾਂਦਾ ਸੀਗਾ ਕਿ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਵੇਵ ਹੈ, ਸਥਾਪਤੀ ਵਿਰੋਧੀ ਹਰਿਆਣਾ ਦੇ ਵਿੱਚ ਲਹਿਰ ਹੈ। ਅਜੇ ਵੀ ਲੋਕਾਂ ਨੂੰ ਵਿਸ਼ਵਾਸ ਨਹੀਂ ਇਹ ਹੋ ਰਿਹਾ, ਬਹੁਤ ਸਾਰੇ ਲੋਕਾਂ ਨੂੰ ਇਸ ਗੱਲ ਦਾ ਕੋਈ ਵਿਸ਼ਵਾਸ ਨਹੀਂ ਹੋ ਰਿਹਾ ਕਿ ਕਾਂਗਰਸ ਪਾਰਟੀ ਚੋਣਾਂ ਹਾਰਨ ਵੱਲ ਵਧ ਰਹੀ ਹੈ। ਨੇੜੇ ਤੇੜੇ ਨਤੀਜੇ ਜਿਹੜੇ ਆ ਜ਼ਿਆਦਾਤਰ ਡਿਕਲੇਅਰ ਹੋਣ ਵੱਲ ਵਧ ਰਹੇ ਆ।
ਜੀ
ਜੋ ਕਾਫੀ ਜੋ ਹੁਣ ਤੱਕ ਸਾਡੇ ਸਾਹਮਣੇ ਆ, ਪੰਜਾਹ ਤੇ ਬੀਜੇਪੀ ਅੱਗੇ ਆ, ਛੱਤੀ ਦੇ ਉੱਪਰ ਕਾਂਗਰਸ ਪਾਰਟੀ ਹੈਗੀ ਹੈ ਤੇ ਅਨੈਲੋ ਆ ਦੋ ਤੇ ਤਿੰਨ ਤੇ ਆਜ਼ਾਦ ਉਮੀਦਵਾਰ ਆ ਤਿੰਨ ਤੇ, ਮਤਲਬ ਆਜ਼ਾਦ ਉਮੀਦਵਾਰ ਲਗਭਗ ਉਹਨਾਂ ਦੇ ਰਿਜ਼ਲਟ ਜਿਹੜੇ ਡਿਕਲੇਅਰ ਹੋ ਚੁੱਕੇ ਨੇ।
ਹੂੰ ਜੀ।
ਇਹਦਾ ਮਤਲਬ ਤਿੰਨ ਆਜ਼ਾਦ ਜਿਹੜੇ ਆ ਜਿੱਤ ਗਏ ਆ ਤੇ ਦੋ ਅਨੈਲੋ ਦੀਆਂ ਸੀਟਾਂ ਇਹਦੇ ਟੋਟਲ ਚ ਆਈਆਂ।
ਹੂੰ
ਤੇ ਵਾਪਰਿਆ ਕਿਉਂ, ਇਹਨੂੰ ਲੈ ਕੇ ਬੜੀ ਚਰਚਾ ਹੋ ਰਹੀ ਆ। ਕਾਂਗਰਸ ਪਾਰਟੀ ਦੇ ਵੱਖ-ਵੱਖ ਆਗੂ ਜਿਹੜੇ ਆ ਉਹ ਬਿਆਨਬਾਜ਼ੀ ਕਰ ਰਹੇ ਆ। ਜਿਹੜੀ ਕਾਂਗਰਸ ਪਾਰਟੀ ਦੀ ਜਨਰਲ ਸਕੱਤਰ ਨੇ ਕੁਮਾਰੀ ਸ਼ੈਲਜਾ, ਉਹਨਾਂ ਕਿਹਾ ਵੀ ਬਹੁਤ ਕੁਝ ਅਸੀਂ ਜਿਹੜਾ ਚੋਣਾਂ ਦੇ ਵਿੱਚ ਢੱਕ ਕੇ ਰੱਖਿਆ, ਇਕੱਠੇ ਵੀ ਤੁਰੇ, ਪਰ ਗੱਲ ਫਿਰ ਨਹੀਂ ਬਣੀ।
ਹੂੰ
ਇਸ ਗੱਲ ਦਾ ਜਿਹੜਾ ਮੰਥਨ ਹੋਣਾ ਚਾਹੀਦਾ, ਪਾਰਟੀ ਹਾਈ ਕਮਾਂਡ ਇਹਦਾ ਮੰਥਨ ਕਰੇਗੀ ਵੀ ਕਿਉਂ ਅਸੀਂ ਹਾਰੇ, ਕਿਉਂ ਬੜਾ ਲੋਕਾਂ ਦਾ ਸਾਥ ਸੀਗਾ, ਲੋਕਾਂ ਨੇ ਬੜਾ ਸਾਡੇ ਨਾਲ ਚੱਲੇ, ਪਰ ਫਿਰ ਵੀ ਹਾਰ ਗਏ।
ਜੀ। ਹੂੰ
ਤਰ੍ਹਾਂ ਤਰ੍ਹਾਂ ਦੇ ਕੈਫੇ ਜਿਹੜੇ ਇਹਨਾਂ ਇਸ ਹਾਰ ਨੂੰ ਲੈ ਕੇ ਲਾਏ ਜਾ ਰਹੇ ਆ। ਭਾਵੇਂ ਕਿ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਨੇ ਅਜੇ ਵੀ ਆਸ ਨਹੀਂ ਹਾਰੀ, ਉਹਨਾਂ ਨੇ ਆਸ ਦਾ ਪੱਲਾ ਅਜੇ ਵੀ ਨਹੀਂ ਛੱਡਿਆ। ਉਹਨਾਂ ਨੇ ਕੁਝ ਸਮਾਂ ਪਹਿਲਾਂ ਇੱਕ ਇੰਟਰਵਿਊ 'ਚ ਕਿਹਾ ਕਿ ਅਸੀਂ ਸਾਰੇ ਨਤੀਜੇ ਆਉਣ ਤੱਕ ਵੇਟ ਕਰਾਂਗੇ ਤੇ ਸਾਨੂੰ ਆਸ ਹੈ ਕਿ ਅਸੀਂ ਜਿੱਤ ਰਹੇ ਹਾਂ।
ਹੂੰ
ਉਹਨਾਂ ਨੇ ਕੁਝ ਸੀਟਾਂ ਦਾ ਜ਼ਿਕਰ ਵੀ ਕੀਤਾ, ਪਰ ਲੱਗਦਾ ਨਹੀਂਗਾ ਕਿ ਗੱਲ ਇਵੇਂ ਬਣੇ।
ਹੂੰ
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਿਹੜੇ ਆ ਜਿਹੜੇ ਹਰਿਆਣਾ ਦੇ ਬੀਜੇਪੀ ਦੇ ਸਾਬਕਾ ਮੁੱਖ ਮੰਤਰੀ ਨੇ ਜਾਂ ਕਾਰਜਕਾਰੀ ਮੁੱਖ ਮੰਤਰੀ ਸੀਗੇ ਨਾਇਬ ਸਿੰਘ ਸੈਣੀ ਨੂੰ ਵਧਾਈ ਦੇ ਦਿੱਤੀ ਹੈ ਤੇ ਸਾਢੇ ਸੱਤ ਵਜੇ ਉਹਨਾਂ ਨੇ ਇਹ ਆਪਣੀ ਪਾਰਟੀ ਦੇ ਵਰਕਰਾਂ ਨੂੰ ਸੰਬੋਧਨ ਕਰਨਾ, ਉਹ ਜਿੱਤ ਇਹੀ ਹੈ, ਹਰਿਆਣੇ ਦੀ ਜਿੱਤ ਦੇ ਉੱਪਰ ਉਹਨਾਂ ਨੇ ਵਧਾਈ ਦੇਣੀ ਹੈ।
ਹੂੰ ਜੀ, ਹੂੰ
ਤੇ ਜਿਹੜੀ ਕਾਂਗਰਸ ਪਾਰਟੀ ਨੇ ਗਰੰਟੀਆਂ ਲਿਆਂਦੀਆਂ ਸੀਗੀਆਂ, ਲੋਕਾਂ ਨੂੰ ਸੱਤ ਗਰੰਟੀਆਂ ਦਿੱਤੀਆਂ ਸੀਗੀਆਂ, ਔਰਤਾਂ ਨੂੰ ਕਿਹਾ ਸੀ ਵੀ ਅਸੀਂ ਇੰਨਾ ਪੈਸਾ ਦੇਵਾਂਗੇ, ਕਿਸਾਨਾਂ ਦੇ ਕਰਜ਼ੇ ਦੀ ਗੱਲ ਕੀਤੀ ਸੀਗੀ, ਨੌਜਵਾਨਾਂ ਦੀ ਗੱਲ ਕੀਤੀ ਸੀ, ਦਲਿਤਾਂ ਦੀ ਗੱਲ ਕੀਤੀ ਸੀਗੀ, ਸੱਤ ਗਰੰਟੀਆਂ ਜਿਹੜੀਆਂ ਕਾਂਗਰਸ ਪਾਰਟੀ ਨੇ ਦਿੱਤੀਆਂ ਸੀ।
ਹੂੰ
ਰਾਹੁਲ ਗਾਂਧੀ ਨੇ, ਪ੍ਰਿਯੰਕਾ ਗਾਂਧੀ ਨੇ ਬਹੁਤ ਕਈ ਚੱਕਰ ਜਿਹੜੇ ਹਰਿਆਣਾ ਦੇ ਲਾਏ ਸੀਗੇ, ਪਰ ਅਲਟੀਮੇਟਲੀ ਗੱਲ ਨਹੀਂ ਬਣੀ। ਕਾਂਗਰਸ ਪਾਰਟੀ ਦੀਆਂ ਪਿਛਲੀ ਵਾਰੀ ਪਿਛਲੀਆਂ ਚੋਣਾਂ ਦੇ ਵਿੱਚ ਇਕੱਤੀ ਸੀਟਾਂ ਆਈਆਂ ਸੀਗੀਆਂ, ਇਸ ਵਾਰੀ ਉਹ ਅੰਕੜਾ ਵੱਧ ਕੇ ਛੱਤੀ ਤੇ ਹੋ ਗਿਆ। ਹੋ ਸਕਦਾ ਹੈ ਦੋ ਸੀਟਾਂ ਹੋਰ ਵੀ ਵੱਧ ਜਾਣ।
ਹੂੰ
ਮਤਲਬ ਇੱਥੇ ਆ ਕੇ ਜਿਹੜੀ ਕਾਂਗਰਸ ਪਾਰਟੀ ਅਟਕ ਗਈ ਹੈ ਤੇ ਬੀਜੇਪੀ ਜਿਹਨੂੰ ਪਿਛਲੀ ਵਾਰੀ ਚਾਲੀ ਸੀਟਾਂ ਮਿਲੀਆਂ ਸੀਗੀਆਂ, ਉਹ ਪੰਜਾਹ ਦੇ ਆਸ-ਪਾਸ ਜਿਹੜੀ ਆ ਉਹ ਜਾ ਰਹੀ ਹੈ।
ਜੀ।
ਸੋ ਇਹ ਹਾਰ ਨੂੰ ਲੈ ਕੇ ਅੱਜ ਨਹੀਂ, ਲਗਾਤਾਰ ਮੰਥਨ ਹੁੰਦੇ ਰਹਿਣਗੇ।
ਹੂੰ
ਇਹਦੇ ਵਿੱਚ ਕੁਝ ਧਿਰਾਂ ਜਿਹੜੀਆਂ ਇਸ ਗੱਲ ਦਾ ਵੀ ਚਰਚਾ ਕਰ ਰਹੀਆਂ ਵੀ ਇਹਦੇ 'ਚ ਈ ਵੀ ਐਮ ਦਾ ਵੀ ਕੋਈ ਨਾ ਕੋਈ ਖੇਡ ਹੈਗੀ ਹੈ, ਉਹਦਾ ਵੀ ਕੋਈ ਰੋਲ ਹੈਗਾ।
ਹੂੰ ਹੂੰ ਜੀ।
ਇਹ ਗੱਲ ਆਪਣੇ ਤੌਰ ਤੇ ਇਹਦਾ ਜਿਹੜਾ ਜੇ ਕੁਝ ਇਹੋ ਜਿਹੀ ਗੱਲ ਆ, ਪਰ ਇਹ ਗੱਲ ਕਹਿਣੀ ਮਤਲਬ ਜਿਹੜੀ ਆ ਜਿਹੜੇ ਹਾਂ ਜਿਹੜੇ ਦੇਸ਼ਾਂ ਨੇ ਨਹੀਂ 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 ਜਿਹੜੇ ਦੇਸ਼ਾਂ ਨੇ ਈ ਵੀ ਐਮ ਸ਼ੁਰੂ ਕੀਤੀਆਂ ਸੀਗੀਆਂ ਉਹ ਈ ਵੀ ਐਮ ਬੰਦ ਕਰ ਚੁੱਕੇ ਆ।
ਕਿਉਂਕਿ ਇਹ ਦੋਸ਼ ਅਕਸਰ ਲੱਗਦੇ ਆ ਰਹੇ ਨੇ ਵਿਰੋਧੀ ਧਿਰ ਜਿਹੜੇ ਹਾਰਦੇ ਨੇ। ਜੀ।
ਜੇ ਸਾਡੇ ਦੇਸ਼ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਇਸ ਗੱਲ ਲਈ ਸਹਿਮਤ ਹੋਣ, ਇਸ ਗੱਲ ਤੇ ਅੱਗੇ ਵਧਣ, ਤਾਂ ਸਾਡੇ ਦੇਸ਼ ਵਿੱਚ ਵੀ ਈ ਵੀ ਐਮ ਬੰਦ ਕਰਕੇ ਚੋਣਾਂ ਕਰਵਾਈਆਂ ਜਾ ਸਕਦੀਆਂ।
ਹੂੰ ਹੂੰ
ਇਹਦੀ ਸਾਡੇ ਦੇਸ਼ ਦੇ ਲੋਕਾਂ ਨੂੰ ਜਿਹੜੀ ਹੈ, ਸਾਡੇ ਦੇਸ਼ ਦੀ ਜਿਹੜੀ ਪਾਰਲੀਮੈਂਟ ਆ, ਉਹਨੂੰ ਸੋਚਣਾ ਚਾਹੀਦਾ ਵੀ ਜਦੋਂ ਇੰਨੀ ਇਹਦੇ ਤੇ ਚਰਚਾ ਹੋ ਰਹੀ ਈ ਵੀ ਐਮ ਦੇ ਉੱਪਰ, ਚੋਣ ਕਮਿਸ਼ਨ ਦੇ ਉੱਪਰ ਜਿਹੜੇ ਆ ਕਾਂਗਰਸ ਪਾਰਟੀ ਨੇ ਦੋਸ਼ ਲਾਏ ਵੀ ਉਹਨਾਂ ਨੇ ਰਿਜ਼ਲਟ ਡਿਕਲੇਅਰ ਕਰਨ ਦੇ ਵਿੱਚ ਦੇਰੀ ਕਰ ਰਹੇ, ਅਜੇ ਵੀ ਨਹੀਂ ਸਾਰੇ ਰਿਜ਼ਲਟ ਡਿਕਲੇਅਰ ਹੋਏ।
ਹੂੰ ਹੂੰ ਜੀ।
ਸੋ ਇਹ ਦੇਰੀ ਕਿਉਂ, ਮਤਲਬ ਇਹਨੂੰ ਲੈ ਕੇ ਮਤਲਬ ਕੁਐਸਚਨ ਉੱਠ ਰਿਹਾ। ਪਹਿਲਾਂ ਬਿਹਾਰ ਦੇ ਵਿੱਚ ਜਦੋਂ ਨਤੀਜੇ ਲੇਟ ਹੋਏ ਸੀਗੇ, ਬਹੁਤ ਦੇਰ ਤੱਕ ਰਾਤ ਤੱਕ ਚਲੇ ਗਏ ਸੀਗੇ, ਉੱਥੇ ਵੀ ਸਵਾਲ ਇਹ ਉੱਠੇ ਸੀਗੇ।
ਹੂੰ
ਸੋ ਇਹ ਸਵਾਲ ਜਿਹੜੇ ਆ ਵੀ ਕਿਉਂ, ਮਤਲਬ ਜਿਹੜਾ ਕਿਹਾ ਜਾਣਾ ਚਾਹੀਦਾ ਵੀ ਚੋਣ ਕਮਿਸ਼ਨ ਹੈ ਉਹਦੀ ਪਾਰਦਰਸ਼ਤਾ ਦੇ ਉੱਪਰ ਵੀ ਸਵਾਲ ਉੱਠੇ ਆ। ਖੈਰ ਅਸੀਂ ਜਿਹੜਾ ਇਸ ਦੀ ਥਾਂ ਤੇ ਉਹ ਮਾਮਲਾ ਜਿਹੜਾ ਕਿਸੇ ਵੇਲੇ ਫੇਰ ਡਿਸਕਸ ਕਰਾਂਗੇ।
ਹੂੰ ਜੀ।
ਅੱਜ ਜਿਹੜਾ ਕਾਂਗਰਸ ਪਾਰਟੀ ਨੂੰ ਜਿਹੜੀ ਹਾਰ ਹੈ, ਮਤਲਬ ਉਹ ਕਿਉਂ ਹੋਈ ਹੈ, ਮਸਲਾ ਇਹ ਹੈ ਭਾਵੇਂ ਕਿ ਹਰਿਆਣਾ ਦੇ ਵਿੱਚ ਸਥਾਪਤੀ ਵਿਰੋਧੀ ਲਹਿਰ ਸੀਗੀ, ਮਤਲਬ ਕਿਸਾਨ ਵਿਰੋਧ ਸੀਗੇ, ਪਹਿਲਵਾਨ ਵਿਰੋਧ ਸੀਗੇ, ਨੌਜਵਾਨ ਸੀ ਅਗਨੀਵੀਰ ਕਰਕੇ, ਫਿਰ ਖਾਪ ਪੰਚਾਇਤਾਂ ਸੀਗੀਆਂ, ਪਰ ਬੀਜੇਪੀ ਬਾਰੇ ਕਿਹਾ ਜਾਂਦਾ ਜਿਹੜੇ ਸੱਤ ਅੱਠ ਦਿਨ ਪਹਿਲਾਂ ਤੱਕ ਇਹ ਬੜਾ ਤੇਜ਼ੀ ਨਾਲ ਵਰਤਾਰਾ ਵਧਿਆ ਸੀਗਾ, ਪਰ ਇਸ ਪਿਛਲੇ ਜਿਹੜੇ ਲਾਸਟ ਸੱਤ ਅੱਠ ਦਿਨ ਇਹਨਾਂ ਦੇ ਵਿੱਚ ਕਾਫੀ ਕੁਝ ਬਦਲਿਆ।
ਹੂੰ ਹੂੰ ਜੀ, ਜੀ। ਹੂੰ
ਇਹ ਜਦੋਂ ਬਦਲਿਆ, ਇਹ ਕਿਉਂ ਬਦਲਿਆ, ਇਹਦੇ ਬਾਰੇ ਕਾਂਗਰਸ ਪਾਰਟੀ ਨੂੰ ਵੀ ਜਵਾਬ ਦੇਣਾ ਪਏਗਾ। ਇੱਕ ਗੱਲ ਜਿਹੜੀ ਆ, ਕੁਮਾਰੀ ਸ਼ੈਲਜਾ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਅੱਜ ਗੱਲ ਕੀਤੀ ਹੈ, ਕੁਝ ਗੱਲਾਂ ਕੀਤੀਆਂ, ਪਰ ਕੁਮਾਰੀ ਸ਼ੈਲਜਾ ਵੀ ਕਾਫੀ ਦੇਰ ਐਕਟਿਵ ਨਹੀਂ ਹੋਏ।
ਹੂੰ
ਉਹ ਵੀ ਉਦੋਂ ਹੀ ਚੋਣ ਮੈਦਾਨ ਦੇ ਵਿੱਚ ਆਏ, ਉਦੋਂ ਹੀ ਉਹਨਾਂ ਨੇ ਚੋਣ ਰੈਲੀਆਂ ਕੀਤੀਆਂ ਜਦੋਂ ਰਾਹੁਲ ਗਾਂਧੀ ਨੇ ਤੇ ਪ੍ਰਿਯੰਕਾ ਗਾਂਧੀ ਨੇ ਹਰਿਆਣਾ ਦੇ ਵਿੱਚ ਆਉਣਾ ਸੀਗਾ।
ਹੂੰ
ਲਾਸਟ ਦਿਨ, ਜਿੱਦਣ ਲਾਸਟ ਦਿਨ ਕੰਪੇਨ ਦਾ ਅਹਿਮ ਦਿਨ ਹੁੰਦਾ, ਉਸ ਦਿਨ ਉਹ ਜਿਹੜਾ ਦਿੱਲੀ ਹੈੱਡਕੁਆਟਰ ਦੇ ਵਿੱਚ ਗਏ ਸੀਗੇ।
ਮਤਲਬ ਚੋਣ ਦੇ ਵਿੱਚ ਤੁਸੀਂ ਉਹ ਚੋਣ ਤੁਹਾਡੀ ਪਾਰਟੀ ਆ, ਵਕਾਰ ਦਾਅ ਤੇ ਲੱਗਾ ਹੋਇਆ, ਮਤਲਬ ਉਹ ਉੱਥੇ ਦਿੱਲੀ ਨੇ, ਠੀਕ ਆ, ਉਹਨਾਂ ਦੇ ਮਤਭੇਦ ਹੈਗਾ।
ਜੰਮੂ ਜੀ, ਇੱਕ ਗੱਲ ਹੋਰ ਨਿਕਲ ਕੇ ਆਈ ਸੀ, ਮੁੱਖ ਮੰਤਰੀ ਦੇ ਦਾਅਵੇਦਾਰੀ ਕਾਂਗਰਸ ਦੇ ਉਮੀਦਵਾਰਾਂ ਦੇ ਵੱਲੋਂ, ਜਿਹੜੇ ਜਿਵੇਂ ਉਹ ਹੁੱਡਾ ਹੋਣ ਚਾਹੇ ਤੁਸੀਂ ਸੈਲਜਾ ਦੀ ਗੱਲ ਕੀਤੀ ਹੈ, ਇਹ ਇਹਦਾ ਨੁਕਸਾਨ ਕਿੰਨਾ ਕੁ ਦੇਖਦੇ ਹੋ?
ਹਾਂਜੀ, ਦੇਖੋ, ਇਹ ਕਾਂਗਰਸ ਪਾਰਟੀ ਦੇ ਵਿੱਚ ਧੜੇਬਾਜ਼ੀ ਨਵੀਂ ਨਹੀਂ ਗੀ, ਅੱਜ ਕੋਈ ਨਵੀਂ ਧੜੇਬਾਜ਼ੀ ਨਹੀਂ।
ਹੂੰ
ਇਸ ਧੜੇਬਾਜ਼ੀ ਨੂੰ ਜਿਹੜਾ ਬੀਜੇਪੀ ਨੇ ਭਨਾਉਣ ਦਾ ਯਤਨ ਕੀਤਾ, ਈਵਨ ਜਿਹੜੇ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟੜ, ਉਹਨਾਂ ਨੇ ਜਿਹੜੀ ਕੁਮਾਰੀ ਸ਼ੈਲਜਾ ਉਹਨਾਂ ਨੂੰ ਆਫਰ ਦੇ ਦਿੱਤੀ ਵੀ ਤੁਸੀਂ ਬੀਜੇਪੀ ਸ਼ਾਮਲ ਹੋਵੋ, ਦਲਿਤਾਂ ਦਾ ਜਿਹੜਾ ਜਿਹੜਾ ਕਾਂਗਰਸ ਪਾਰਟੀ ਦੇ ਵਿੱਚ ਮਾਣ ਸਤਿਕਾਰ ਨਹੀਂ ਹੈਗਾ।
ਹੂੰ ਜੀ। ਹੂੰ
ਕਿਸੇ ਥਾਂ ਤੋਂ ਇੱਕ ਚਰਚਾ ਸ਼ੁਰੂ ਹੋਈ, ਉਹਨੂੰ ਮਤਲਬ ਉਹਨਾਂ ਵਧਾਇਆ। ਅਲਟੀਮੇਟਲੀ ਸ਼ੈਲਜਾ ਨੇ ਇਹਦਾ ਜਵਾਬ ਦਿੱਤਾ ਵੀ ਮੈਂ ਤਾਂ ਜੰਮੀ ਕਾਂਗਰਸ 'ਚ ਹਾਂ, ਮੈਂ ਵਧੀ ਫੁੱਲੀ ਜਿਹੜਾ ਉਹ ਕਾਂਗਰਸ ਪਾਰਟੀ ਦੇ ਵਿੱਚ ਆ ਤੇ ਮੈਂ ਜਾਵਾਂਗੀ ਵੀ ਕਾਂਗਰਸ ਦੇ ਝੰਡੇ ਦੇ ਵਿੱਚ।
ਜੀ। ਹੂੰ
ਉਹਨਾਂ ਇਹ ਕਹਿ ਕੇ ਖਤਮ ਕੀਤਾ। ਪਰ ਕਿਤੇ ਨਾ ਕਿਤੇ ਮਤਭੇਦ ਸੀਗੇ ਕਾਂਗਰਸ ਪਾਰਟੀ ਦੇ ਵਿੱਚ, ਤੇ ਜਿਹੜੇ ਲਾਸਟ ਦਿਨ ਉਹਨਾਂ ਦੇ ਵਿੱਚ ਜੋ ਗੇੜ ਚੱਲਿਆ, ਜੋ ਉਹਦੇ ਵਿੱਚ ਸਰਗਰਮੀ ਹੋਈ ਆ, ਮੈਨੂੰ ਲੱਗਦਾ ਕਾਂਗਰਸ ਪਾਰਟੀ ਉਹਨੂੰ ਜਿਹੜਾ ਠੀਕ ਤਰੀਕੇ ਨਾਲ ਜੱਜ ਕਰਨ ਦੇ ਵਿੱਚ ਕਿਤੇ ਨਾ ਕਿਤੇ ਫੇਲ ਰਹੀ ਹੈ।
ਹੂੰ
ਉਹਦੇ ਬਾਰੇ ਜਿੰਨੀ ਕੁ ਉਹਨਾਂ ਨੂੰ ਜਾਗਰੂਕਤਾ ਹੋਣੀ ਚਾਹੀਦੀ ਸੀ ਉਹ ਨਹੀਂ ਹੋਈ, ਤੇ ਕੋਈ ਥਾਵਾਂ ਤੇ ਅੱਜ ਵੀ ਝਗੜੇ ਹੋਏ, ਰਫੜ ਪਏ ਆ।
ਹੂੰ
ਮਤਲਬ ਰਫੜ ਇਸ ਕਦਰ ਪਏ, ਮਤਲਬ ਇੱਕ ਸੀਟ ਸੱਤ ਅੱਠ ਵੋਟਾਂ, ਸੱਤ ਅੱਠ ਸੌ ਵੋਟਾਂ ਦਾ ਫਰਕ ਸੀਗਾ, ਉਹਨੂੰ ਲੈ ਕੇ ਨਾਅਰੇਬਾਜ਼ੀ ਹੋਈ।
ਜੀ।
ਹੋਰ ਥਾਵਾਂ ਦੇ ਉੱਪਰ ਵੀ ਇਹੋ ਜਿਹਾ ਮਾਹੌਲ ਹੈਗਾ। ਇਹਦੇ ਲਈ ਜਿਹੜਾ ਨਾ ਚੋਣ ਕਮਿਸ਼ਨ ਨੂੰ ਜਵਾਬ ਦੇਣਾ ਹੋਏਗਾ ਵੀ ਜਿਹੜੀ ਟਰਾਂਸਪੇਰੈਂਸੀ ਦਾ ਮਾਮਲਾ, ਜਿਹੜੀ ਪਾਰਦਰਸ਼ਤਾ ਦਾ ਮਾਮਲਾ, ਵੱਡਾ ਸਵਾਲ ਹੈਗਾ। ਉਹਦੀ ਜ਼ਿੰਮੇਵਾਰੀ ਦੇਸ਼ ਪ੍ਰਤੀ ਹੈ, ਨਾ ਕਿ ਇੱਕ ਪਾਰਟੀ ਪ੍ਰਤੀ। ਸੋ ਇਹ ਮਾਮਲੇ ਹੈਗੇ, ਤੇ ਕਾਂਗਰਸ ਪਾਰਟੀ ਦੀ ਜਿਹੜੀ ਧੜੇਬਾਜ਼ੀ ਆ ਉਹ ਟਿਕਟਾਂ ਦੇ ਵਿੱਚ ਵੀ ਸਾਹਮਣੇ ਆਈ ਸੀਗੀ, ਚੋਣ ਪ੍ਰਚਾਰ ਦੌਰਾਨ ਵੀ ਸਾਹਮਣੇ ਆਈ ਸੀਗੀ। ਹੁੱਡਾ ਸਾਹਿਬ ਨੇ ਦਿਨ ਰਾਤ ਕੀਤਾ, ਉਹਨਾਂ ਦੇ ਬੇਟੇ ਦੀਪਿੰਦਰ ਹੁੱਡਾ ਵੀ ਲੱਗੇ ਰਹੇ, ਕਾਂਗਰਸ ਪ੍ਰਧਾਨ ਵੀ ਸੀਗੇ, ਜਿਹੜੇ ਹੋਰ ਆਗੂ ਵੀ ਸੀਗੇ, ਰਣਦੀਪ ਸੁਰਜੇਵਾਲਾ ਵੀ ਉਹ ਵੀ ਪਾਰਟੀ ਦੇ ਇੱਕ ਜਨਰਲ ਸਕੱਤਰ ਹੈ।
ਹੂੰ
ਉਹਨਾਂ ਨੇ ਜ਼ਿਆਦਾ ਟਾਈਮ ਆਪਣੇ ਬੇਟੇ ਦੀ ਚੋਣ ਦੇ ਉੱਪਰ ਹੀ ਲਾਇਆ। ਉਹ ਕੈਥਲ ਤੋਂ ਖੜ੍ਹੇ ਸੀ, ਠੀਕ ਹੈ, ਉਹ ਜਿੱਤ ਗਏ ਉਸ ਹਲਕੇ ਤੋਂ, ਪਰ ਜਿਵੇਂ ਬਾਕੀ ਹਲਕਿਆਂ ਦੇ ਵਿੱਚ ਵੀ ਜਾਣਾ ਚਾਹੀਦਾ ਸੀਗਾ।
ਜੀ। ਹੂੰ
ਮਤਲਬ ਜੋ ਕਮੀਆਂ ਪੇਸ਼ੀਆਂ ਸੀ ਇਹਦੇ ਤੇ ਕਾਂਗਰਸ ਪਾਰਟੀ ਨੂੰ ਵਾਰ-ਵਾਰ ਮੰਥਨ ਕਰਨ ਦੀ ਲੋੜ ਸੀਗੀ। ਹੁਣ ਇਸ ਗੱਲ ਦਾ ਹੁਣ ਜਵਾਬ ਦੇਣਾ ਪਏਗਾ ਵੀ ਤੁਸੀਂ ਸਥਾਪਤੀ ਵਿਰੋਧੀ ਲਹਿਰ ਨਹੀਂ, ਤੁਸੀਂ ਸੁਨਾਮੀ ਕਹਿਣ ਤੱਕ ਗਏ ਤੇ ਮਾਮਲੇ ਉਲਟ ਸਾਬਤ ਹੋਣ ਲੱਗੇ।
ਜੀ। ਹੂੰ
ਸੋ ਇਹ ਸੁਨਾਮੀ ਕਿੱਥੋਂ ਸੀਗੀ?
ਜੰਮੂ ਜੀ, ਇੱਕ ਸਵਾਲ ਅਹਿਮ ਤੁਹਾਡੇ ਕੋਲੋਂ ਲੈਣਾ ਰਹੇ ਹਾਂ ਇਸ ਵੇਲੇ, ਜਿਵੇਂ ਕਿ ਖੇਤਰੀ ਪਾਰਟੀਆਂ ਦੀ ਅਸੀਂ ਗੱਲ ਕਰੀਏ, ਪੰਜਾਬ ਦੀ ਅਕਾਲੀ ਦਲ ਦੀ ਅਸੀਂ ਗੱਲ ਕਰਦੇ ਹਾਂ, ਬੀਜੇਪੀ ਦੇ ਨਾਲ ਜੁੜੀ ਹੋਈ ਸੀ ਅਕਾਲੀ ਦਲ ਦਾ ਕੀ ਹਾਲ ਹੋਇਆ, ਜੇਜੇਪੀ ਦੀ ਇੱਥੇ ਮੈਂ ਗੱਲ ਕਰਨੀ ਚਾਹਾਂਗਾ ਤੇ ਨਾਲ ਆਮ ਆਦਮੀ ਪਾਰਟੀ ਦੀ, ਇਹਨਾਂ ਦੀ ਇੰਨੀ ਮਾੜੀ ਕਾਰਗੁਜ਼ਾਰੀ ਜਿਹੜੀ ਵੇਖ ਰਹੇ ਹੋ, ਇਹਦੇ ਕਾਰਨ ਕੀ ਸਮਝਦੇ ਹੋ?
ਦੇਖੋ, ਕਿਸਾਨ ਅੰਦੋਲਨ ਚੱਲਿਆ, ਕਿਸਾਨ ਜਿਹੜੀ ਜੇਜੇਪੀ ਆ ਇਹ ਬੁਨਿਆਦੀ ਤੌਰ ਤੇ ਕਿਸਾਨਾਂ ਦੀ ਪਾਰਟੀ ਸੀਗੀ, ਤੇ ਜਿਹੜੇ ਤਿੰਨ ਖੇਤੀ ਕਾਨੂੰਨਾਂ ਦਾ ਮਾਮਲਾ ਵੀ ਸੀ ਉਦੋਂ ਵੀ ਜਿਹੜੇ ਆ ਇਹ ਦੁਸ਼ਯੰਤ ਸਿੰਘ ਚੌਟਾਲਾ ਜਿਹੜੇ ਸੀਗੇ ਉਹ ਉਪ ਮੁੱਖ ਮੰਤਰੀ ਸੀਗੇ।
ਹੂੰ ਜੀ। ਹੂੰ ਜੀ।
ਉਸ ਮੁੱਦੇ ਨੂੰ ਲੈ ਕੇ ਉਹਨਾਂ ਦੇ ਖਿਲਾਫ ਜਿਹੜਾ ਪ੍ਰਚਾਰ ਵੀ ਹੋਇਆ।
ਵੀ ਇਹ ਕਿਸਾਨਾਂ ਦੇ ਨਾਲ ਨਹੀਂ ਖੜੇ।
ਹੂੰ
ਆ ਹੁਣ ਵੀ ਜਿਹੜਾ ਹਰਿਆਣਾ ਦੇ ਵਿੱਚ ਰਸਤਾ ਬੰਦ ਕੀਤਾ ਹੋਇਆ, ਇਹ ਵੀ ਸਵਾਲ ਸੀਗਾ।
ਜੀ।
ਮਤਲਬ ਕਿਸਾਨਾਂ ਦੀ ਪਾਰਟੀ ਜਿਸ ਢੰਗ ਨਾਲ ਉਹਨਾਂ ਨੂੰ ਕਿਸਾਨਾਂ ਦੀ ਹਮਾਇਤ ਤੇ ਆਉਣਾ ਸੀ, ਉਸ ਢੰਗ ਨਾਲ ਨਹੀਂ ਆਏ। ਇਸੇ ਕਰਕੇ ਜੇ ਜੇ ਪੀ ਦੀਆਂ ਜਿਹੜੇ ਉਪ ਮੁੱਖ ਮੰਤਰੀ ਵੀ ਰਹੇ ਦੁਸ਼ਯੰਤ ਚੌਟਾਲਾ, ਉਹਨਾਂ ਨੂੰ ਬਹੁਤ ਘੱਟ ਵੋਟਾਂ ਪਾਈਆਂ।
ਹੂੰ ਜੀ।
ਜੇ ਜੇ ਪੀ ਕੋਈ ਸੀਟ ਜਿੱਤਣ ਦੇ ਵਿੱਚ ਸਫਲ ਨਹੀਂ ਹੋਈ। ਇਹ ਉਹਨਾਂ ਦੀ ਜਿਹੜੀ ਤਸਵੀਰ ਜਿਹੜੀ ਸਾਹਮਣੇ ਆਈ। ਜੇ ਤਰੀਕਾਕਾਰ ਜਿਹੜਾ ਉਹਨਾਂ ਵਰਤਿਆ, ਕਿਸਾਨਾਂ ਦੀ ਪਾਰਟੀ ਦੇ ਪਹਿਲੀ ਡਿਊਟੀ ਇਹ ਬਣਦੀ ਸੀ ਵੀ ਉਹ ਕਿਸਾਨ ਭਾਈਚਾਰੇ ਦੇ ਜਿਹੜੇ ਹਿੱਤ ਆ, ਇੰਟਰਸਟ ਆ, ਉਹਨਾਂ ਦੀ ਰਾਖੀ ਕਰਨ।
ਹੂੰ
ਜੇ ਉਹ ਰਾਖੀ ਨਹੀਂ ਕਰਨਗੇ ਤੇ ਉਹਨਾਂ ਨੂੰ ਜਿਹੜਾ ਇਹਦੇ ਤੋਂ ਜੋ ਹਾਰ ਹੋਈ ਆ, ਇਹਦੇ ਤੋਂ ਮੇਰਾ ਖਿਆਲ ਉਹ ਵੀ ਮੰਥਨ ਕਰਨਗੇ, ਜ਼ਰੂਰ ਸਬਕ ਸਿੱਖਣਗੇ।
ਜੀ।
ਕੁਝ ਮਤਲਬ ਅੱਛੇ ਜਿਹੜੇ ਆਗੂ ਆ ਉਹ ਜਿੱਤੇ ਆ, ਮਤਲਬ ਵਿਨੇਸ਼ ਫੋਗਾਟ ਹੈ, ਮਤਲਬ ਚਰਚਿਤ ਪਹਿਲਵਾਨ ਆ, ਉਹਨੇ ਜਿੱਤਣ 'ਚ ਸਫਲਤਾ ਪ੍ਰਾਪਤ ਕੀਤੀ ਹੈ।
ਹੂੰ ਜੀ।
ਇਹ ਆਪਣੇ ਆਪ 'ਚ ਉਹਨੂੰ ਕਾਂਗਰਸ ਪਾਰਟੀ ਨੇ ਉਹਦੇ ਕੋਲ ਪ੍ਰਚਾਰ ਵੀ ਕਰਾਇਆ, ਪਰ ਮੈਨੂੰ ਲੱਗਦਾ ਕਿ ਉਸ ਪ੍ਰਚਾਰ ਦਾ ਓਨਾ ਫਾਇਦਾ ਜਿਹੜਾ ਉਹ ਹੋ ਸਕਿਆ।
ਹੂੰ
ਜਾਂ ਜਿਹੜੀ ਜਾਟ ਲੈਂਡ ਆ, ਜਿਹਦੇ 'ਚ ਮਤਲਬ ਹੁੱਡਾ ਸਾਹਿਬ ਦਾ ਬਹੁਤ ਵੱਡਾ ਪ੍ਰਭਾਵ ਕਿਹਾ ਜਾਂਦਾ ਸੀ ਵੀ ਉਹਦੇ ਵਿੱਚ ਕਾਂਗਰਸ ਪਾਰਟੀ ਦੀ ਵੱਡੀ ਜਿੱਤ ਹੋਏਗੀ, ਪਰ ਜਾਟ ਲੈਂਡ ਦੇ ਵਿੱਚ ਵੀ ਬੀਜੇਪੀ ਨੇ ਜਿਹੜੀਆਂ ਸੀਟਾਂ ਜਿੱਤੀਆਂ ਨੇ, ਮਤਲਬ ਇਸ ਤਰੀਕੇ ਦੀ ਹਾਲਤ ਬਣੀ ਹੈ।
ਹੂੰ ਜੀ।
ਤੇ ਦੂਜੀ ਜਿਹੜੀ ਖੇਤਰੀ ਪਾਰਟੀ ਆ ਅਨੈਲੋ, ਇੰਡੀਅਨ ਨੈਸ਼ਨਲ ਲੋਕ ਦਲ, ਇੰਡੀਅਨ ਨੈਸ਼ਨਲ ਲੋਕ ਦਲ ਜਿਹੜਾ ਉਹ ਵੀ ਦੋ ਸੀਟਾਂ ਤੱਕ ਹੀ ਸੀਮਿਤ ਹੋ ਗਿਆ।
ਹੂੰ ਜੀ, ਉਹ ਵੀ ਨਾਲ ਬਸਪਾ ਦਾ ਜਿਹੜਾ ਜੁਆਇੰਟ ਹੁੰਦਾ।
ਹਾਂ, ਤੇ ਜਿਹੜਾ ਇਹਨਾਂ ਦੇ ਪ੍ਰਧਾਨ ਨੇ ਅਭੈ ਚੌਟਾਲਾ, ਉਹ ਐਲਨਾਬਾਦ ਤੋਂ ਖੁਦ ਹਾਰ ਗਏ ਨੇ ਦਸ ਹਜ਼ਾਰ ਦੇ ਫਰਕ ਨਾਲ।
ਹੂੰ ਹੂੰ
ਉਹਨਾਂ ਦਾ ਬੇਟਾ ਜਿਹੜਾ ਉਹ ਜ਼ਰੂਰ ਜਿੱਤਿਆ, ਕਰਨ ਚੌਟਾਲਾ।
ਜੀ।
ਬਾਕੀ ਜਿਹੜਾ ਇੱਕ ਸੀਟ ਇਹਨਾਂ ਹੋਰ ਜਿੱਤੀ ਹੈ। ਮਤਲਬ ਜਿਹੜਾ ਅਨੈਲੋ ਦਾ ਵੀ ਸੀਗਾ, ਅਨੈਲੋ ਨੂੰ ਪਿਛਲੀ ਵਾਰੀ ਇੱਕ ਸੀਟ ਆਈ ਸੀ, ਐਤਕੀ ਦੋ ਆਈਆਂ।
ਹੂੰ ਜੀ।
ਮਤਲਬ ਇਹ ਦੂਜੀ ਖੇਤਰੀ ਪਾਰਟੀ ਹੈ। ਤੀਜੀ ਜਿਹੜੀ ਤੁਸੀਂ ਪੁੱਛਿਆ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਦੀ ਸਥਿਤੀ ਜਿਹੜੀ ਹੈ ਕੋਈ ਚੰਗੀ ਨਹੀਂ ਰਹੀ।
ਹੂੰ
ਆਮ ਆਦਮੀ ਪਾਰਟੀ ਮੇਰਾ ਖਿਆਲ ਹੈ ਕਿ ਸ਼ਾਇਦ ਹੀ ਕਿਸੇ ਹਲਕੇ ਤੋਂ ਉਹਨਾਂ ਦੀ ਜ਼ਮਾਨਤ ਜਬ ਬਚੀ ਹੋਵੇ।
ਹੂੰ
ਵੋਟਾਂ ਵੀ ਸਾਰੀਆਂ ਜਿਹੜੀਆਂ ਡੇਢ ਕੁ ਪਰਸੈਂਟ ਉਹਨਾਂ ਦੀਆਂ ਬਣਦੀਆਂ। ਇਹ ਹਾਲਤ ਜਿਹੜੀ ਹੈ ਹਰਿਆਣਾ ਦੇ ਵਿੱਚ ਉਹਨਾਂ ਦੀ ਰਹੀ ਹੈ। ਇਹਦੇ ਨਾਲ ਹੋ ਸਕਦਾ ਕਾਂਗਰਸ ਨੂੰ ਨੁਕਸਾਨ ਹੋਇਆ ਹੋਵੇ।
ਹੂੰ
ਇੱਕ ਜੇ ਦੋਨਾਂ ਪਾਰਟੀਆਂ ਦਾ ਸਮਝੌਤਾ ਹੋ ਜਾਂਦਾ ਤਾਂ ਉਹ ਸਮਝੌਤੇ ਦਾ ਕੋਈ ਫਾਇਦਾ ਹੋ ਸਕਦਾ ਸੀਗਾ।
ਜੀ।
ਕੁਝ ਮਤਲਬ ਕੁਝ ਸੀਟਾਂ ਜਿਹੜੀਆਂ ਬਹੁਤ ਘੱਟ ਮਾਰਜਨ ਨਾਲ ਹਾਰੀਆਂ ਗਈਆਂ, ਉਹਨਾਂ ਤੇ ਜੇ ਇਕੱਠੇ ਤੌਰ ਤੇ ਚੱਲਦੇ ਤਾਂ ਹੋ ਸਕਦਾ ਹੈ ਜਿੱਤ ਹੋ ਜਾਂਦੀ, ਪਰ ਹੁਣ ਹਾਰ ਤਾਂ ਹਾਰ ਹੀ ਹੈ ਨਾ, ਹਾਰ ਹੋ।
ਹੂੰ ਤੇ ਮੈਨੂੰ ਲੱਗਦਾ ਜੰਮੂ ਜੀ, ਜਦੋਂ ਦੀ ਆਮ ਆਦਮੀ ਪਾਰਟੀ ਬਣੀ ਹੈ ਉਸ ਸਮੇਂ ਤੋਂ ਵੀ ਹਰਿਆਣਾ ਨੇ ਕਦੇ ਵੀ ਸਵੀਕਾਰ ਨਹੀਂ ਕੀਤਾ, ਹਰਿਆਣਾ ਦੀ ਜਨਤਾ ਨੇ ਇਸ ਪਾਰਟੀ ਨੂੰ, ਚਾਹੇ ਉਹ ਜਿਹੜੀਆਂ ਮਰਜ਼ੀ ਚੋਣਾਂ ਅਸੀਂ ਵੇਖੀਏ। ਆਓ ਫਿਰ ਅਗਲੇ ਸੂਬੇ ਵੱਲ ਵਧਦੇ ਹਾਂ, jammu kashmir. Jammu kashmir ਦੀ ਜੇਕਰ ਗੱਲ ਕਰੀਏ ਤਾਂ ਉਸ ਤਰ੍ਹਾਂ ਦੇ ਨਤੀਜੇ ਜਿਵੇਂ ਬਣਦੇ ਸੀ ਕਿ ਉਸ ਤਰ੍ਹਾਂ ਦੇ ਹੀ ਆ ਜਾਂ ਉੱਥੇ ਵੀ ਕੁਝ ਫੇਰ ਬਦਲ ਦਿਖਾਈ ਦਿੱਤਾ?
ਦੇਖੋ, ਜੰਮੂ ਕਸ਼ਮੀਰ ਦੇ ਦੋ ਏਰੀਏ ਨੇ, ਤੀਜਾ ਏਰੀਆ ਤਾਂ ਵੱਖਰਾ ਯੂਟੀ ਬਣ ਕੇ ਲੇਹ ਲਦਾਖ ਵੱਖਰਾ ਹੋ ਗਿਆ।
ਹੂੰ ਜੀ।
ਦੋ ਮਤਲਬ ਜਿਹੜਾ ਜੰਮੂ ਦੇ ਵਿੱਚ ਸੀਟਾਂ ਜਿਹੜੀਆਂ ਵਧਾਈਆਂ ਗਈਆਂ ਸੀ, ਸੱਤ ਸੀਟਾਂ ਦਾ ਵਾਧਾ ਕੀਤਾ ਗਿਆ। ਸੱਤ ਸੀਟਾਂ, ਇੱਕ ਸੀਟ ਜਿਹੜੀ ਹੈ ਉਹ ਕਸ਼ਮੀਰ ਰੀਜਨ 'ਚ ਵਧੀ, ਛੇ ਸੀਟਾਂ ਇੱਧਰ ਵਧੀਆਂ, ਇੱਥੋਂ ਦੀਆਂ ਤਰਤਾਲੀ ਹੋ ਗਈਆਂ, ਉੱਥੋਂ ਦੀਆਂ ਜਿਹੜੀਆਂ ਸੰਤਾਲੀ ਹੋ ਗਈਆਂ।
ਜੀ। ਹੂੰ
ਸੰਤਾਲੀ ਤੇ ਤਰਤਾਲੀ ਨੱਬੇ ਸੀਟਾਂ ਨੇ।
ਜੀ।
ਪੰਜ ਸੀਟਾਂ ਜਿਹੜੀਆਂ ਉਹ ਉੱਥੋਂ ਦੇ ਜਿਹੜੇ ਲੈਫਟੀਨੈਂਟ ਗਵਰਨਰ ਨੇ, ਰਾਜਪਾਲ ਨੇ, ਉਹਨਾਂ ਨੇ ਪੰਜ ਐਮ ਐਲ ਏ ਨੋਮੀਨੇਟ ਕਰਨੇ ਕਾ ਬੀਜੇਪੀ ਨੂੰ ਇਹ ਲੱਗਦਾ ਸੀਗਾ ਇਹਨਾਂ ਚੋਣਾਂ ਤੋਂ ਪਹਿਲਾਂ ਵੀ ਅਸੀਂ ਨੇੜੇ ਤੇੜੇ ਪਹੁੰਚ ਜਾਂਗੇ ਤੇ ਜਿਹੜੇ ਪੰਜ ਐਮ ਐਲ ਏ ਨੇ ਨੋਮੀਨੇਟ ਹੋਣਗੇ ਉਹਦੇ ਨਾਲ ਸਾਡੀ ਸਰਕਾਰ ਬਣ ਜਾਏਗੀ।
ਜੀ।
ਉਹ ਗੱਲ ਬਣਦੀ ਨਹੀਂ ਜਾਪਦੀ। ਹੁਣ ਤੱਕ ਜਿਹੜੇ ਰੁਝਾਨ ਆਏ, ਜੋ ਨਤੀਜੇ ਆ ਰਹੇ ਨੇ, ਉਹਦੇ ਮੁਤਾਬਕ ਨੈਸ਼ਨਲ ਕਾਨਫਰੰਸ ਤੇ ਕਾਂਗਰਸ ਪਾਰਟੀ ਦੋਨੇ ਮਿਲ ਕੇ ਜਿਹੜੀਆਂ ਉਹ ਬਵੰਜਾ ਤਰਵੰਜਾ ਸੀਟਾਂ ਜਿਹੜੀਆਂ ਉਹ ਜਿੱਤ ਗਏ ਨੇ।
ਹੂੰ ਜੀ।
ਤੇ ਜਿਹੜੇ ਫਰੂਕ ਅਬਦੁੱਲਾ ਨੇ, omar abdullah ਦੇ ਜਿਹੜੇ ਫਾਦਰ ਨੇ, ਉਹਨਾਂ ਨੇ ਐਲਾਨ ਕਰਤਾ ਕਿ ਅਗਲਾ ਮੁੱਖ ਮੰਤਰੀ ਜਿਹੜਾ ਜੇ ਉਹਨਾਂ ਦਾ ਬੇਟਾ ਜਿਹੜਾ omar abdullah ਹੋਏਗਾ।
ਜੀ।
ਮਤਲਬ ਕਲੀਅਰ ਪਿਕਚਰ ਉੱਥੇ ਹੈਗੀ ਆ। ਬੀਜੇਪੀ ਨੇ ਜਿਹੜੀਆਂ ਸੀਟਾਂ ਜਿੱਤੀਆਂ ਨੇ ਉਹ ਜੰਮੂ ਰੀਜਨ ਚੋਂ ਨੇ।
ਜੀ।
ਅਜੇ ਤੱਕ ਜਿਹੜੀ ਆ ਸ਼੍ਰੀਨਗਰ ਰੀਜਨ ਦੇ ਵਿੱਚੋਂ ਜਿੱਥੋਂ ਸੰਤਾਲੀ ਸੀਟਾਂ ਸੀ ਉਹਨਾਂ ਨੂੰ ਸੀਟ ਨਹੀਂ ਆਈ। ਬਾਅਦ ਦੇ ਵਿੱਚ ਸ਼ਾਇਦ ਕਿਤੋਂ ਆ ਜਾਏ ਤਾਂ ਕਹਿਣਾ ਮੁਸ਼ਕ ਅਜੇ ਇਸ ਵੇਲੇ ਨਹੀਂ ਕਿਹਾ ਜਾ ਸਕਦਾ। ਪਰ ਜੰਮੂ ਸ਼੍ਰੀਨਗਰ ਰੀਜਨ ਦੇ ਵਿੱਚ ਜਿੱਥੇ ਬੀਜੇਪੀ ਨੇ ਵੱਡੀ ਗੇਮ ਖੇਡੀ ਸੀ ਵੀ ਧਾਰਾ ਤਿੰਨ ਸੌ ਸੱਤਰ ਖਤਮ ਕੀਤੀ, ਪੈਂਤੀ ਏ ਖਤਮ ਕੀਤੀ, ਮਤਲਬ ਜਿਹੜਾ ਇਹ ਉੱਥੇ ਬਹੁਤ ਵੱਡਾ ਜਿਹੜਾ ਪ੍ਰਚਾਰ ਕੀਤਾ ਇਹਨੇ ਪੂਰੇ ਦੇਸ਼ ਦੇ ਵਿੱਚ ਵੀ ਅਸੀਂ ਧਾਰਾ ਤਿੰਨ ਸੌ ਸੱਤਰ ਖਤਮ ਕਰਤੀ ਹੈ, ਪੈਂਤੀ ਏ ਖਤਮ ਕਰਤੀ ਹੈ, ਇਹਦਾ ਸਾਨੂੰ ਦੇਸ਼ ਦੇ ਵਿੱਚ ਲਾਹਾ ਮਿਲੂਗਾ।
ਜੀ। ਹੂੰ ਜੀ।
ਪਰ ਉਹਨਾਂ ਨੂੰ ਇਹ ਲਾਹਾ ਉਹ ਸੂਬੇ ਦੇ ਵਿੱਚ ਵੀ ਨਹੀਂ ਮਿਲਿਆ।
ਹੂੰ
ਜੰਮੂ ਦੇ ਵਿੱਚ ਵੀ ਇਹ ਜਿੰਨੀਆਂ ਸੀਟਾਂ ਸੋਚਦੇ ਸੀਗੇ ਉਨੀਆਂ ਨਹੀਂ ਆਈਆਂ। ਈਵਨ ਇਹਨਾਂ ਦਾ ਜਿਹੜਾ ਪ੍ਰਧਾਨ ਹੈ ਉਹ ਵੀ ਬੀਜੇਪੀ ਦਾ ਪ੍ਰਧਾਨ ਵੀ ਆਪਣੀ ਚੋਣ ਜਿਹੜਾ ਹਾਰ ਚੁੱਕਾ ਹੈ।
ਜੀ।
ਤੇ ਜਿਹੜੇ ਇੱਕ ਅਬਦੁਲ ਰਸ਼ੀਦ ਸੀਗੇ, ਜਿਹੜੇ ਜੇਲ੍ਹ ਦੇ ਵਿੱਚੋਂ ਲੋਕ ਸਭਾ ਦੀ ਚੋਣ ਜਿੱਤੇ ਸੀ ਦੋ ਲੱਖ ਵੋਟਾਂ ਦੇ ਫਰਕ ਨਾਲ, ਉਹ ਉਹਨਾਂ ਨੇ ਵੀ ਉਮੀਦਵਾਰ ਖੜੇ ਕੀਤੇ ਸੀ, ਉਹਨਾਂ ਨੂੰ ਛੱਡਿਆ ਗਿਆ ਸੀਗਾ, ਹੁਣ ਉਹਨਾਂ ਨੂੰ ਜ਼ਮਾਨਤ ਮਿਲੀ ਹੋਈ ਸੀਗੀ।
ਹੂੰ
ਉਹਨਾਂ ਦਾ ਵੀ ਇਹ ਸਮਝਿਆ ਜਾਂਦਾ ਵੀ ਉਹ ਵੀ ਛੇ ਸੱਤ ਸੀਟਾਂ ਜਿੱਤਣਗੇ, ਪਰ ਉਹ ਵੀ ਬਹੁਤ ਘੱਟ ਗਏ। ਉਹਨਾਂ ਦਾ ਵੀ ਉਹ ਜਿਹੜਾ ਲੋਕ ਸਭਾ ਚੋਣਾਂ ਜਿੱਤਣ ਵੇਲੇ ਉਹਨਾਂ ਦਾ ਬਣਿਆ ਸੀਗਾ ਦਬਦਬਾ, ਉਹ ਖਤਮ ਲਗਭਗ ਹੋ ਗਿਆ।
ਜੀ। ਹੂੰ ਜੀ।
ਉਹਨਾਂ ਬਾਰੇ ਇਹ ਪ੍ਰਚਾਰ ਜ਼ਰੂਰ ਹੋਇਆ ਵੀ ਇਹਨਾਂ ਨੂੰ ਜਾਣਬੁੱਝ ਕੇ ਛੱਡਿਆ ਗਿਆ, ਇਹ ਬੀਜੇਪੀ ਦੀ ਹਮਾਇਤ ਕਰ ਰਹੇ।
ਹੂੰ
ਸੋ ਇਹ ਗੱਲ ਜਿਹੜੀ ਹੈ ਨੈਸ਼ਨਲ ਕਾਨਫਰੰਸ ਨੇ ਪ੍ਰਚਾਰੀ ਸੀਗੀ, ਮੇਰਾ ਖਿਆਲ ਇਹ ਵਰਕ ਕਰ ਗਈ ਹੈ। ਤੇ ਬੀਜੇਪੀ ਜਿਹੜੇ ਨਤੀਜੇ ਚਾਹੁੰਦੀ ਸੀਗੇ, ਜਿਹੜੀਆਂ ਧਿਰਾਂ ਰਾਹੀਂ ਚਾਹੁੰਦੀ ਸੀਗੀ, ਉਹ ਗੱਲ ਬੀਜੇਪੀ ਦੀ jammu kashmir ਦੇ ਵਿੱਚ ਨਹੀਂ ਬਣੀ।
ਜੀ।
ਉੱਥੇ ਜਿਹੜੀ ਹੈ ਕਾਂਗਰਸ ਪਾਰਟੀ ਤੇ ਜਿਹੜੀ ਨੈਸ਼ਨਲ ਕਾਨਫਰੰਸ ਹੈ ਤੇ ਪੀਡੀਪੀ, ਨੈਸ਼ਨਲ ਕਾਨਫਰੰਸ ਤੇ ਕਾਂਗਰਸ ਦਾ ਸਮਝੌਤਾ ਹੈ, ਕਾਂਗਰਸ ਪਾਰਟੀ ਨੂੰ ਜੰਮੂ ਰੀਜਨ ਦੇ ਵਿੱਚ ਗਿਆਰਾਂ ਸੀਟਾਂ ਆਈਆਂ ਟੋਟਲ, ਜਿਹੜੀ ਅਜੇ ਸਾਰੀ ਡਿਟੇਲ ਜਿਹੜੀ ਆ ਜਾਣੀ ਹੈ, ਅਜੇ ਚੱਲ ਰਹੀ ਹੈ।
ਹੂੰ ਜੀ।
ਸੋ ਲਗਭਗ ਜਿਹੜੀ ਹੈ ਜੰਮੂ ਕਸ਼ਮੀਰ ਦੇ ਵਿੱਚ ਸਥਿਤੀ ਬੜੀ ਸਾਫ਼ ਹੈਗੀ।
ਹੂੰ
ਉੱਥੇ ਜਿਹੜੀ ਆ ਕਾਂਗਰਸ ਤੇ ਜਿਹੜੀ ਹੈ ਨੈਸ਼ਨਲ ਕਾਨਫਰੰਸ ਦਾ ਗੱਠਜੋੜ ਆ, ਉਹਨਾਂ ਦੀ ਸਰਕਾਰ ਬਣੇਗੀ। ਤੇ ਜਿਹੜਾ ਇਹਦੇ ਤੇ ਦਾਅ ਖੇਡਿਆ ਗਿਆ ਸੀਗਾ ਭਾਰਤੀ ਜਨਤਾ ਪਾਰਟੀ ਨੇ, ਉਹ ਮੇਰਾ ਖਿਆਲ ਦਾਅ ਉਹਨਾਂ ਦਾ ਸਿਰੇ ਨਹੀਂ ਚੜਿਆ।
ਜੀ।
ਤੇ ਅਲਟੀਮੇਟਲੀ ਸਵਾਲ ਇਹ ਉੱਠੇਗਾ ਕਿ ਜੰਮੂ ਕਸ਼ਮੀਰ ਨੂੰ ਸਟੇਟਹੁੱਡ, ਰਾਜ ਦਾ ਦਰਜਾ ਦਿੱਤਾ ਜਾਵੇ, ਯੂਟੀ ਵਾਲਾ ਦਰਜਾ ਜਿਹੜਾ ਖਤਮ ਕੀਤਾ ਜਾਵੇ। ਸੋ ਇਹ ਮਾਮਲਾ ਜਿਹੜਾ ਉੱਠੇਗਾ ਤੇ ਇਹਦੇ ਤੇ ਭਾਵੇਂ ਕਿ ਨੈਸ਼ਨਲ ਕਾਨਫਰੰਸ ਨੇ ਕਿਹਾ ਵੀ ਅਸੀਂ ਧਾਰਾ ਤਿੰਨ ਸੌ ਸੱਤਰ ਦੀ ਬਹਾਲੀ ਲਈ ਲੜਾਂਗੇ, ਇਹ ਦੇਖਣਾ ਹੋਏਗਾ ਕਿ ਹੁਣ ਉਹ ਧਾਰਾ ਤਿੰਨ ਸੌ ਸੱਤਰ ਦੀ ਬਹਾਲੀ ਲਈ ਕੀ ਕਰਦੇ ਜਾਂ ਜਿਹੜੀਆਂ ਕਾਂਗਰਸ ਪਾਰਟੀ ਨੇ ਉੱਥੇ ਗਰੰਟੀਆਂ ਉੱਥੇ ਵੀ ਦਿੱਤੀਆਂ ਨੇ ਉਹਨਾਂ ਨੂੰ ਕਿਵੇਂ ਲਾਗੂ ਕਰਨਗੇ, ਕਿਉਂਕਿ ਜੰਮੂ ਕਸ਼ਮੀਰ ਦਾ ਜਿਹੜਾ ਮਸਲਾ ਹੈ ਉਹ ਉਹਦੀ ਜਿਹੜਾ ਸਾਰਾ ਕੁਝ ਚੱਲਦਾ ਹੈ, ਸਾਰਾ ਉਹਦਾ ਦਾਰੋਮਦਾਰ ਜਿਹੜਾ ਕਾਫੀ ਹੱਦ ਤੱਕ ਕੇਂਦਰ ਸਰਕਾਰ ਦੇ ਉੱਪਰ ਨਿਰਭਰ ਹੈ।
ਜੀ। ਹੂੰ ਜੀ।
ਵਿੱਤੀ ਜਿਹੜੀ ਸਹਾਇਤਾ ਉਹ ਕੇਂਦਰ ਤੋਂ ਜ਼ਿਆਦਾ ਆਉਂਦੀ ਹੈ।
ਹੂੰ
ਸੋ ਇਸ ਕਰਕੇ ਉਹ ਜਿਹੜੀਆਂ ਗਰੰਟੀਆਂ ਨੇ, ਉਹ ਜਿਹੜੇ ਮਸਲੇ ਆ, ਉਹਨਾਂ ਨੂੰ ਕਿਵੇਂ ਅੱਗੇ ਵਧਾਇਆ ਜਾਏਗਾ ਇਹ ਦੇਖਣਾ ਹੋਏਗਾ। ਪਰ ਉੱਥੇ ਜਿਹੜੀ ਦਾ ਬੀਜੇਪੀ ਦਾ ਨਾਅਰਾ ਸੀਗਾ, ਬੀਜੇਪੀ ਜਿਵੇਂ ਸਵੀਪ ਕਰਨਾ ਚਾਹੁੰਦੇ ਸੀ, ਜਿਵੇਂ ਦੋਨਾਂ ਥਾਵਾਂ ਤੇ ਜਿੱਤਣ ਦੇ ਬੜੇ ਬੜੇ ਦਾਅਵੇ ਕੀਤੇ ਗਏ, ਪ੍ਰਧਾਨ ਮੰਤਰੀ ਨੇ ਵੀ ਕਈ ਗੇੜੇ ਜਿਹੜੇ ਆ ਜੰਮੂ ਕਸ਼ਮੀਰ ਦੇ ਲਾਏ, ਮੇਰਾ ਖਿਆਲ ਉੱਥੋਂ ਦੇ ਲੋਕਾਂ ਨੇ ਜਿਹੜਾ ਬੀਜੇਪੀ ਨੂੰ ਰੱਦ ਕਰ ਦਿੱਤਾ ਤੇ ਉਹਦੀ ਥਾਂ ਤੇ ਨੈਸ਼ਨਲ ਕਾਨਫਰੰਸ ਤੇ ਕਾਂਗਰਸ ਪਾਰਟੀ ਦੇ ਹੱਕ 'ਚ ਫਤਵਾ ਦੇ ਦਿੱਤਾ।
ਜੀ।
ਤੇ ਪੀਡੀਪੀ ਨੂੰ ਅਜੇ ਤੱਕ ਤਿੰਨ ਸੀਟਾਂ ਆਈਆਂ ਸੀ ਤੇ ਪੀਡੀਪੀ ਦੀ ਹਮਾਇਤ ਨਾਲ ਜਿਹੜੀ ਆ ਇਹ ਅਗਲੀ ਸਰਕਾਰ ਜਿਹੜੀ ਆ ਉਹ ਬਣ ਜਾਏਗੀ ਜਾਂ ਬਾਹਰੋਂ ਹਮਾਇਤ ਦਿੰਦੀ ਹੈ ਪੀਡੀਪੀ ਕੀ ਕਰੇਗੀ ਇਹ ਦੇਖਣਾ ਹੋਏਗਾ।
ਜੀ।
ਪਰ ਜਿਹੜੀ ਸਰਕਾਰ ਆ ਉਹ ਕਾਂਗਰਸ ਤੇ ਨੈਸ਼ਨਲ ਕਾਨਫਰੰਸ ਦੀ ਉੱਤੇ ਬਣਨ ਜਾ ਰਹੀ ਹੈ ਤੇ omar abdullah ਜਿਹੜੇ ਅਗਲੇ ਉੱਥੋਂ ਦੇ ਮੁੱਖ ਮੰਤਰੀ ਹੋਣਗੇ। ਇਹ ਜੰਮੂ ਕਸ਼ਮੀਰ ਦੀ ਮੋਟੀ-ਮੋਟੀ ਤਸਵੀਰ ਜਿਹੜੀ ਉੱਭਰ ਕੇ ਸਾਹਮਣੇ ਆਈ ਹੈ।
ਜੀ।
ਪਰ ਹਰਿਆਣਾ ਜਿਹੜਾ ਸਾਡਾ ਕਰੀਬੀ ਸੂਬਾ ਹੈ, ਇਹਨੂੰ ਲੈ ਕੇ ਇਹਦੇ ਵਿੱਚ ਜੋ ਹੈਰਾਨੀਜਨਕ ਨਤੀਜੇ ਆਏ ਆ, ਜਿਨ੍ਹਾਂ ਬਾਰੇ ਕਿਸੇ ਨੇ ਕਿਆਸ ਨਹੀਂ ਸੀ ਕੀਤਾ, ਕਿਸੇ ਕਿਸੇ ਨਾਲ ਗੱਲ ਸੀਗੀ, ਉਹ ਜ਼ਿਆਦਾਤਰ ਇਹੀ ਅੰਦਾਜ਼ੇ ਲਾਏ ਜਾ ਰਹੇ ਸੀਗੇ ਕਿ ਸਰਕਾਰ ਜਿਹੜੀ ਕਾਂਗਰਸ ਪਾਰਟੀ ਦੀ ਅਗਵਾਈ ਵਾਲੀ ਬਣੇਗੀ, ਕਾਂਗਰਸ ਦੀ ਅਗਵਾਈ ਵਾਲੀ ਸਰਕਾਰ ਹਾਰ ਗਈ ਹੈ।
ਹੂੰ ਹੂੰ
ਉਹ ਹੁਣ ਕੱਲ੍ਹ ਨੂੰ ਉਹਨਾਂ ਦੀ ਮੀਟਿੰਗ ਹੋਏਗੀ, ਉਹਦੇ 'ਚ ਕੀ ਮੰਥਨ ਕਰਦੇ ਆ, ਕੀ ਕਿਹੜੇ ਕਿਹੜੇ ਕਾਰਨ ਸਮਝਣਗੇ।
ਜੀ। ਹੂੰ
ਉਹ ਤਾਂ ਹਰੇਕ ਪਾਰਟੀ ਹੈ ਜਿਹੜੀ ਜਿੱਤਦੀ ਉਹ ਵੀ ਆਪਣਾ ਮੰਥਨ ਕਰਦੀ, ਜਿਹੜੀ ਹਾਰਦੀ ਉਹ ਵੀ ਮੰਥਨ ਕਰਦੀ ਹੈ।
ਹੂੰ
ਉਹਦੇ 'ਚ ਇੱਕ ਗੱਲ ਤਾਂ ਜ਼ਰੂਰ ਆਏਗੀ ਵੀ ਜਿਹੜੀ ਉਹਨਾਂ ਦੀ ਲੀਡਰਸ਼ਿਪ ਆ ਉਹਦੇ 'ਚ ਜਿਹੜੀ ਏਕਤਾ ਹੋਣੀ ਚਾਹੀਦੀ ਸੀ, ਇਕਜੁੱਟਤਾ ਹੋਣੀ ਚਾਹੀਦੀ ਸੀ, ਉਹ ਨਹੀਂ ਸੀਗੀ।
ਹੂੰ ਇੱਕ ਸ਼ਬਦ ਵਰਤਿਆ ਜਾਂਦਾ ਤਾਲਮੇਲ ਦੀ ਘਾਟ। ਸੋ ਜਿੱਥੇ ਵਿਰੋਧ ਹੁੰਦਾ ਆਪਸੀ ਜਿਹੜਾ ਉੱਥੇ ਸ਼ਬਦ ਵਰਤ ਲਿਆ ਜਾਂਦਾ, ਤੇ ਹੋਰ ਵੀ ਬੜੀਆਂ ਘਾਟਾਂ ਹੋਣਗੀਆਂ, ਉਹਨਾਂ ਦੇ ਉੱਪਰ ਵੀ ਸਮੀਖਿਆ ਜਿਹੜੀ ਹਰ ਇੱਕ ਪਾਰਟੀ ਨੂੰ ਕਰਨੀ ਬਣਦੀ ਹੈ। ਸੋ ਤਸਵੀਰ ਸਾਫ਼ ਹੈ, ਹਰਿਆਣੇ ਦੇ ਵਿੱਚ ਵੀ ਨਾਇਬ ਸੈਣੀ ਮੁੱਖ ਮੰਤਰੀ ਬਣਨ ਜਿਹੜੇ ਜਾਣ ਜਾ ਰਹੇ ਨੇ।
ਦੋ
ਦੂਸਰੀ ਵਾਰ ਜਿਹੜਾ ਪੱਤਾ ਖੇਡਿਆ ਸੀ ਬੀਜੇਪੀ ਨੇ ਜਿਹੜਾ
ਨਹੀਂ ਨਹੀਂ ਤੀਜੀ ਵਾਰੀ ਬੀਜੇਪੀ ਦੀ ਮੇਰੇ ਖਿਆਲ ਪਹਿਲੀ ਵਾਰੀ ਹਰਿਆਣਾ ਦੇ ਇਤਿਹਾਸ ਦੇ ਵਿੱਚ, ਜਦੋਂ ਦਾ ਹਰਿਆਣਾ ਉੱਨੀ ਸੌ ਛਿਆਹਠ ਦਾ ਬਣਿਆ, ਇਹ ਹਿਸਟਰੀ ਦੇ ਵਿੱਚ ਪਹਿਲੀ ਵਾਰੀ ਹੈ ਕਿ ਕੋਈ ਸਰਕਾਰ ਤੀਜੀ ਵਾਰੀ ਆ ਰਹੀ ਹੈ, ਹੈਟ੍ਰਿਕ ਮਾਰ ਰਹੀ ਹੈ।
ਜੀ ਹੂੰ ਹੈਟ੍ਰਿਕ ਮਾਰੀ ਹੈ ਬੀਜੇਪੀ, ਹੈਟ੍ਰਿਕ ਮਾਰੀ ਹੈ ਤੇ ਨਾਇਬ ਸੈਣੀ ਦੂਸਰੀ ਵਾਰ ਜਿਹੜਾ ਉਹਨਾਂ ਨੂੰ ਮੌਕਾ ਮਿਲੇਗਾ।
ਹਾਂ, ਉਹਨਾਂ ਨੂੰ ਮੌਕਾ ਮਿਲਿਆ।
ਭਾਵੇਂ ਕਿ ਜਿਵੇਂ ਪੰਜਾਬ 'ਚ ਚਰਨਜੀਤ ਸਿੰਘ ਚੰਨੀ ਦੇ ਉੱਪਰ ਦਾਅ ਖੇਡਿਆ ਸੀ, ਉਹ ਨਹੀਂ ਚੱਲਿਆ ਕਾਂਗਰਸ ਦਾ, ਪਰ ਇੱਥੇ ਬੀਜੇਪੀ ਦਾ ਅਸੀਂ ਵੇਖ ਸਕਦੇ ਹਾਂ ਦਾਅ ਜਿਹੜਾ ਚੱਲ ਗਿਆ ਜੀ।
ਇਹ ਇਹ ਆਪਣੇ ਆਪ ਬੀਜੇਪੀ ਨੇ ਕੋਸ਼ਿਸ਼ ਕੀਤੀ ਨਾ ਹਰਿਆਣਾ ਦੇ ਵਿੱਚ ਓਬੀਸੀ ਵੋਟਾਂ ਨੂੰ ਇਕੱਠੇ ਕਰਨ ਦੀ, ਓਬੀਸੀ ਦੇ ਕਰਕੇ ਹੀ ਨਾਇਬ ਸੈਣੀ ਨੂੰ ਲਿਆਂਦਾ ਗਿਆ ਤੇ ਹਰਿਆਣਾ ਦੇ ਵਿੱਚ ਓਬੀਸੀ ਵੋਟ ਜ਼ਿਆਦਾ ਹੈ, ਭਾਵੇਂ ਕਿ ਹੁੱਡਾ ਹੁਣੀ ਦਾਅਵਾ ਕਰਦੇ ਰਹੇ ਕਿ ਉਹ ਛੱਤੀ ਬਰਾਦਰੀ ਸਾਡੇ ਨਾਲ ਹੈ, ਪਰ ਇਸ ਦਾਅਵੇ ਦੇ ਵਿੱਚ ਮੇਰੇ ਖਿਆਲ ਜਿਹੜਾ ਬੀਜੇਪੀ ਦਾ ਦਾਅਵਾ ਸੀ ਉਹਨੂੰ ਜ਼ਿਆਦਾ ਸਪੋਰਟ ਮਿਲੀ ਹੈ, ਉਹਦੇ ਉਹਦੇ ਤੇ ਲੋਕਾਂ ਨੇ ਭਰੋਸਾ ਕੀਤਾ।
ਹੂੰ ਹੂੰ ਜੀ। ਹੂੰ ਹੂੰ
ਜਦੋਂ ਕਿ ਬਹੁਤ ਸਾਰਾ ਬੀਜੇਪੀ ਨੇ ਵੀ ਬਹੁਤ ਵਾਅਦੇ ਲੋਕਾਂ ਨਾਲ ਕੀਤੇ ਸੀਗੇ, ਉਹ ਨਹੀਂ ਪੂਰੇ ਕੀਤੇ।
ਹੂੰ
ਇਹ ਲੋਕਾਂ ਦੇ ਵਿੱਚ ਗੁੱਸਾ ਵੀ ਸੀਗਾ, ਜੋ ਇਹਨਾਂ ਨੇ ਪੋਰਟਲ ਸਕੀਮਾਂ ਸੀ ਉਹ ਉਹਦੇ ਤੋਂ ਲੋਕ ਦੁਖੀ ਸੀਗੇ, ਪਰ ਫਿਰ ਵੀ ਅਲਟੀਮੇਟਲੀ ਜਿੱਤ ਗਈ ਬੀਜੇਪੀ ਤੇ ਹੁਣ ਬੀਜੇਪੀ ਦਾ ਰਾਜ ਜਿਹੜਾ ਭਾਗ ਬਣ ਜਾਏਗਾ ਹਰਿਆਣਾ ਦੇ ਵਿੱਚ।
ਜੀ। ਹੂੰ ਜੀ।
ਤੀਜੀ ਵਾਰੀ ਇਹ ਡਬਲ ਇੰਜਣ ਦੀ ਸਰਕਾਰ ਜਿਹੜੀ ਆ ਉਹ ਤੀਜੀ ਵਾਰੀ ਹਰਿਆਣਾ ਦੇ ਵਿੱਚ ਬਣੀ ਬਣੀ ਹੈ।
ਹੂੰ
ਪਰ ਇਹਦੇ ਨਾਲ ਜਿਹੜਾ ਇੱਕ ਕਾਂਗਰਸ ਪਾਰਟੀ ਤੇ ਵਿਰੋਧੀ ਪਾਰਟੀਆਂ ਇੱਕ ਨੈਰੇਟਿਵ ਜਿਹੜੀਆਂ ਬਣਾ ਰਹੀਆਂ ਸੀ, ਸਿਰਜ ਰਹੀਆਂ, ਉਹਨੂੰ ਜ਼ਰੂਰ ਕਿਤੇ ਨਾ ਕਿਤੇ ਢਾਹ ਲੱਗੀ ਆ।
ਹੂੰ
ਸ਼ੈਲਜਾ ਨੇ ਵੀ ਇਸ ਮੁੱਦੇ ਦੇ ਉੱਪਰ ਕਿਹਾ ਕਿ ਸਾਡੇ ਵਰਕਰ ਜਿਹੜੇ ਆ ਨਿਰਾਸ਼ ਹੋਏ ਆ, ਹਤਾਸ਼ ਨਹੀਂ ਹੋਏ, ਅਸੀਂ ਸਾਡੇ ਵਰਕਰ ਫੇਰ ਹਿੰਮਤ ਕਰਨਗੇ, ਅਸੀਂ ਜਿਹੜੇ ਹਾਰ ਦੇ ਕਾਰਨ ਉਹਨਾਂ ਦਾ ਮੰਥਨ ਕਰਾਂਗੇ ਤੇ ਉਹਨਾਂ ਨੂੰ ਦੂਰ ਕਰਕੇ ਫਿਰ ਤੁਹਾਡੇ ਲੋਕਾਂ ਦੇ ਕੋਲ ਆਵਾਂਗੇ।
ਹੂੰ ਜੀ।
ਤੇ ਦੇਖਣਾ ਹੋਏਗਾ ਕਿ ਇਹੀ ਗੱਲ ਰਣਦੀਪ ਹੁੱਡੇ ਨਾ ਰਣਦੀਪ ਸੁਰਜੇਵਾਲਾ ਨੇ ਵੀ ਕਹੀ ਵੀ ਕੱਲ੍ਹ ਨੂੰ ਮੀਟਿੰਗ ਹੋ ਰਹੀ ਹੈ, ਉਹਦੇ ਵਿੱਚ ਅਸੀਂ ਇਸ ਗੱਲ ਦਾ ਐਨਾਲਾਈਜ਼ ਕਰਾਂਗੇ ਵੀ ਕਿਉਂ ਸਾਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਹਾਰ ਦਾ ਮੂੰਹ ਕਿਉਂ ਦੇਖਣਾ ਪਿਆ।
ਜੀ। ਜੀ। ਹੂੰ
ਇਹ ਹੁਣ ਮੰਥਨ ਦੀਆਂ ਗੱਲਾਂ ਨੇ। ਗੱਲ ਜਿਹੜੀ ਰਣਨੀਤੀ ਦੇ ਵਿੱਚ ਕਮੀਆਂ ਰਹੀਆਂ ਨੇ ਉਹਨੂੰ ਕਿਵੇਂ ਦੂਰ ਕੀਤਾ ਜਾਏਗਾ, ਹੁਣ ਪੰਜ ਸਾਲ ਦੇ ਵਿੱਚ ਕੀ ਵਾਪਰੇਗਾ ਨਹੀਂ ਵਾਪਰੇਗਾ ਉਹ ਦੇਖਣਾ ਹੋਏਗਾ, ਤੇ ਜਿਹੜੇ ਬੀਜੇਪੀ ਨੇ ਵਾਅਦੇ ਲੋਕਾਂ ਨਾਲ ਕੀਤੇ ਆ ਉਹ ਕਿੰਨੇ ਕੁ ਪੂਰੇ ਹੋਣਗੇ ਇਹ ਵੀ ਦੇਖਣਾ ਹੋਏਗਾ।
ਹੂੰ ਜੀ।
ਭਾਵੇਂ ਕਿ ਪੰਦਰਾਂ ਲੱਖ ਦੇਣ ਦਾ ਵਾਅਦਾ ਅੱਜ ਤੱਕ ਬੀਜੇਪੀ ਨੇ ਪੂਰਾ ਨਹੀਂ ਕੀਤਾ, ਉਹਨੂੰ ਜੁਮਲਾ ਕਿਹਾ, ਤੇ ਜਿਹੜੇ ਹੁਣ ਹਰਿਆਣੇ ਦੇ ਵਿੱਚ ਉਹਨਾਂ ਨੇ ਜੁਮਲੇਬਾਜ਼ੀ ਕੀਤੀ ਹੋਏਗੀ ਉਹ ਕਿੰਨੀ ਕੁ ਪੂਰੀ ਕਰਨਗੇ, ਕਿੰਨੇ ਕੁ ਵਾਅਦਿਆਂ ਨੂੰ ਲਾਗੂ ਕਰਨਗੇ, ਇਹ ਦੇਖਣਾ ਹੋਏਗਾ ਜੀ।
ਹੂੰ ਜੀ। ਸੋ ਪਿਆਰੇ ਦਰਸ਼ਕੋ, ਤੁਹਾਡੇ ਨਾਲ ਸਮੀਖਿਆ ਜਿਹੜੀ ਕੀਤੀ ਹੈ ਸੀਨੀਅਰ ਪੱਤਰਕਾਰ ਬਲਵਿੰਦਰ ਜੰਮੂ ਜੀ ਨੇ, ਤੁਹਾਡੇ ਕੀ ਵਿਚਾਰ ਨੇ? ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਦੇ ਸਕਦੇ ਹੋ। ਸੋ Nawan Punjab ਦੇ ਨਾਲ ਜੁੜੇ ਰਹੋ। ਸ਼ੁਕਰਾਨੇ, ਧੰਨਵਾਦ, ਸਤਿ ਸ਼੍ਰੀ ਅਕਾਲ।